ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਪੰਜਾਬੀ ਗ੍ਰੈਂਡ ਪ੍ਰੇਰੀ ਦਾ Desivdesitv ਨੂੰ ਸਬਸਕ੍ਰਾਈਬ ਕਰ ਚੁੱਕੇ ਹੋ। ਮੈਂ ਫਿਰ ਦੁਬਾਰਾ ਫਿਰ ਬੇਨਤੀ ਕਰਾਂਗਾ ਕਿ ਤੁਸੀਂ ਜਿਹੜਾ ਇਹ Desivdesi channel ਹੈ, ਗ੍ਰੈਂਡ ਪ੍ਰੇਰੀ ਦਾ ਆਪਣਾ ਲੋਕਲ ਚੈਨਲ, ਜਿਸ ਵਿੱਚ ਸਮਾਜਿਕ, ਸੱਭਿਆਚਾਰਕ ਅਤੇ ਧਾਰਮਿਕ ਇਵੈਂਟਸ ਨੂੰ ਅੱਗੇ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ। ਸੱਭਿਆਚਾਰਕ ਇਵੈਂਟਸ ਦੀ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਜੋ ਕਿ ਗ੍ਰੈਂਡ ਪ੍ਰੇਰੀ ਵਿੱਚ ਅੱਜ ਤੋਂ 2 ਸਾਲ ਪਹਿਲਾਂ ਵੀ ਹੋ ਚੁੱਕੀ ਹੈ। ਇੰਨਾ ਉਹਨੂੰ ਭਰਵਾਂ ਹੁੰਗਾਰਾ ਮਿਲਿਆ ਕਿ ਅਸੀਂ ਲੋਕਾਂ ਦੀ ਫਰਮਾਇਸ਼ 'ਤੇ ਅਸੀਂ ਦੂਸਰੀ ਵਾਰ ਕਰਾਉਣ ਜਾ ਰਹੇ ਹਾਂ। ਇਹ ਮੇਰੀ ਛੋਟੀ ਜਿਹੀ ਇੰਟਰਵਿਊ ਹੈ ਜੋ ਕਿ ਸਿੰਪਲੀ ਅਨਕਟ ਰੱਖੀ ਅਸੀਂ, ਜਿਸ ਵਿੱਚ ਅਸੀਂ ਇਨਫੋਰਮੇਸ਼ਨ ਦੇਵਾਂਗੇ। ਪਰ ਸਭ ਤੋਂ ਪਹਿਲਾਂ ਜੋ ਇਹ ਗਰੁੱਪ, ਬਾਈ ਜੀ ਗਰੁੱਪ, ਬਾਈ ਜੀ ਟੀਮ ਇਹ ਕਰਵਾ ਰਹੀ ਹੈ, ਉਸ ਨੂੰ ਮੈਂ ਤੁਹਾਨੂੰ ਰੂਬਰੂ ਕਰਵਾਉਣਾ। ਸਭ ਤੋਂ ਪਹਿਲਾਂ ਮੇਰੇ ਸੱਜੇ ਪਾਸੇ ਬੈਠੇ ਹਨ ਰਣਜੀਤ ਸਫਰੀ ਜੀ, ਜਗਜੀਤ ਜੀਤੀ ਜੀ, ਸਤਿੰਦਰ ਮਿਨਹਾਸ ਜੀ, ਗੈਰੀ ਸਿੰਘ ਜੀ ਤੇ ਸਰਵਿੰਦਰ ਸਾਬੀ ਜੀ। ਤੇ ਹੁਣ ਇਸ ਪ੍ਰੋਗਰਾਮ ਜੋ ਹੋ ਰਿਹਾ ਹੈ, ਇਸ ਦੀ ਇਨਫੋਰਮੇਸ਼ਨ ਤੁਹਾਨੂੰ ਗੈਰੀ ਸਿੰਘ ਜੀ ਦੇਣਗੇ ਕਿ ਇਹ ਇਨਫੋਰਮੇਸ਼ਨ ਕਿੱਥੇ ਹੋ ਰਿਹਾ ਪ੍ਰੋਗਰਾਮ, ਕਦੋਂ ਹੋ ਰਿਹਾ ਪ੍ਰੋਗਰਾਮ ਤੇ ਇਸ ਦੀਆਂ ਟਿਕਟਾਂ ਦੀ ਕਿੱਥੋਂ ਆਪਾਂ ਲੈ ਸਕਦੇ ਹਾਂ। ਗੈਰੀ ਜੀ।
ਸਭ ਤੋਂ ਪਹਿਲਾਂ ਧੰਨਵਾਦ ਜੀ ਕਰਨਵੀਰ ਜੀ, ਸ਼ਿਵਮ, thank you so much ਸਾਨੂੰ ਇਹ ਮੌਕਾ ਦੇਣ ਲਈ। ਤੇ ਪੰਜਾਬੀ ਵਿਰਸਾ ਸ਼ੋਅ ਜਿੱਥੇ ਅੱਜ ਤੋਂ 2 ਸਾਲ ਪਹਿਲਾਂ ਹੋਇਆ ਸੀ ਕਾਲਜ ਦੇ ਆਡੀਟੋਰੀਅਮ ਡਗਲਸ ਜੇ ਹਾਲ ਦੇ ਵਿੱਚ, ਉੱਥੇ ਹੀ ਲਾਸਟ ਟਾਈਮ ਦੀ ਤਰ੍ਹਾਂ ਹੁਣ ਵੀ ਹੋ ਰਿਹਾ। 14 ਜੁਲਾਈ ਸੰਡੇ 7:30 ਵਜੇ, ਸ਼ਾਮ ਨੂੰ 7:30 ਵਜੇ ਹੋ ਰਿਹਾ। ਸੋ ਜਿਵੇਂ ਸਾਰੀ ਗ੍ਰੈਂਡ ਪ੍ਰੇਰੀ ਨੇ ਪਿਛਲੀ ਵਾਰੀ ਸਾਨੂੰ ਸਪੋਰਟ ਕੀਤਾ ਸੀ, ਫੋਰਟ ਸੇਂਟ ਜੌਨ, ਡਾਸਨ ਕਰੀਕ ਤੋਂ, ਪ੍ਰਿੰਸ ਜਾਰਜ ਤੋਂ ਲੋਕ ਆਏ ਸੀ ਸਾਡੇ ਸਪੋਰਟ ਲਈ। ਇਸ ਵਾਰੀ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਸਪੋਰਟ ਕਰੋ, ਕਿਉਂਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਆ, ਪੰਜਾਬੀ ਵਿਰਸੇ ਦੀ ਗੱਲ ਆ। ਮਨਮੋਹਨ ਵਾਰਸ ਤੇ ਤਿੰਨੇ ਭਰਾਵਾਂ ਨੇ ਹਮੇਸ਼ਾ ਪਿਛਲੇ 30 ਸਾਲ ਤੋਂ ਪੰਜਾਬੀ ਵਿਰਸਾ ਗਾਇਆ। ਸੋ ਆਪਾਂ ਨੂੰ ਉਹਨਾਂ ਦੀ ਵੀ ਸਪੋਰਟ ਕਰਨੀ ਚਾਹੀਦੀ ਆ, ਸਾਡੀ ਵੀ ਸਪੋਰਟ ਕਰੋ ਤਾਂ ਕਿ ਇਹੋ ਜਿਹੇ ਪ੍ਰੋਗਰਾਮ ਵਧੀਆ ਹੁੰਦੇ ਰਹਿਣ ਤੇ ਆਪਣੇ ਗ੍ਰੈਂਡ ਪ੍ਰੇਰੀ ਦੇ ਵਿੱਚ ਆਪਾਂ ਪੰਜਾਬੀ ਵਿਰਸੇ ਨੂੰ ਫੈਲਦਾ ਦੇਖੀਏ। Thank you ਜੀ।
ਬੜਾ ਧੰਨਵਾਦ ਗੈਰੀ ਜੀ। ਹਾਂਜੀ, ਬਿਲਕੁਲ ਸਹੀ ਹੈ ਜੀ, ਇਹ ਪ੍ਰੋਗਰਾਮ ਕਿਉਂਕਿ ਸਪੋਰਟ ਨਾਲ ਹੀ ਪ੍ਰੋਗਰਾਮ ਹੁੰਦੇ ਆ ਇਹ। ਜੇ ਬੰਦਾ ਕੋਈ ਅੱਗੇ ਲੱਗਿਆ ਤਾਂ ਉਹਦੀ ਸਪੋਰਟ ਕਰੋ ਯਾਰ ਤੁਸੀਂ ਜ਼ਰੂਰ। ਤੇ ਇਨਫੋਰਮੇਸ਼ਨ ਮੈਂ ਸਤਿੰਦਰ ਮਿਨਹਾਸ ਜੀ ਤੋਂ ਪੁੱਛਣਾ ਚਾਹਾਂਗਾ, ਤੁਸੀਂ ਕੁਝ ਐਡ ਕਰਨਾ ਚਾਹੋਗੇ ਭਾਜੀ?
ਮੈਂ ਬਹੁਤਾ ਜ਼ਿਆਦਾ ਨਹੀਂ ਐਡ ਕਰਨਾ ਚਾਹੂੰਗਾ, ਇੰਨਾ ਹੀ ਦੱਸਣਾ ਚਾਹੂੰਗਾ ਕਿ ਟਿਕਟਾਂ ਬੜੀ ਤੇਜ਼ੀ ਨਾਲ ਵਿਕ ਰਹੀਆਂ ਆ ਔਰ ਬਹੁਤ ਹੀ ਦੂਰੋਂ ਦੂਰੋਂ ਜਿਹੜੇ ਪੰਜਾਬੀ ਦੇ ਨਾਲ ਜੁੜੇ ਹੋਏ ਸੱਜਣ ਆ ਸਾਡੇ, ਉਹ ਟਿਕਟਾਂ ਬਾਏ ਕਰ ਰਹੇ। Prince George, Fort Saint John, Dawson Creek, Valley View, even Edmonton ਤੱਕ ਲੋਕਾਂ ਨੇ ਟਿਕਟਾਂ ਲਈਆਂ ਆ। ਔਰ ਟਿਕਟਾਂ ਦੀ ਪ੍ਰਾਈਸ $40, $60, 85 ਤਾਂ $100 ਆ। $100 ਦੀਆਂ ਟਿਕਟਾਂ ਤਕਰੀਬਨ ਵਿਕ ਚੁੱਕੀਆਂ ਆ, ਲੇਕਿਨ ਫਿਰ ਵੀ ਸ਼ਾਇਦ ਸਾਡੇ ਕੋਲ ਥੋੜ੍ਹੀਆਂ ਜਿਹੀਆਂ ਹੋਣ, ਉਹ ਜੀਤੀ ਭੈਣ ਜੀ ਨੂੰ ਜ਼ਿਆਦਾ ਪਤਾ ਆ। ਲੇਕਿਨ ਬਹੁਤ ਤੇਜ਼ੀ ਨਾਲ ਹੁਣ 3 ਦਿਨ ਰਹਿ ਗਏ ਆ। ਮੈਂ ਇਹੀ ਤੁਹਾਨੂੰ ਕਹੂੰਗਾ ਕਿ ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕੇ ਤੁਸੀਂ ਆਪਣੀਆਂ ਟਿਕਟਾਂ ਸਾਡੇ ਕੋਲੋਂ ਰਿਜ਼ਰਵ ਕਰਾ ਲਓ। Thank you.
ਬੜਾ ਧੰਨਵਾਦ ਜੀ। ਜੀਤੀ ਜੀ, ਤੁਸੀਂ ਕੁਝ ਐਡ ਕਰਨਾ ਚਾਹੋਗੇ?
ਹਾਂਜੀ, ਸਤਿ ਸ੍ਰੀ ਅਕਾਲ ਤਾਂ ਪਹਿਲਾਂ ਸਾਰਿਆਂ ਨੂੰ। ਜਿਨ੍ਹਾਂ ਨੇ ਸਾਡੇ ਕੋਲੋਂ ਟਿਕਟਾਂ ਲਈਆਂ, ਉਹਨਾਂ ਦਾ ਬਹੁਤ ਬਹੁਤ thank you. ਤੇ ਬਾਕੀ ਇਹ ਮੈਂ ਜ਼ਰੂਰ ਕਹਿਣਾ ਚਾਹੂੰਗੀ ਵੀ ਪਲੀਜ਼ ਤੁਸੀਂ ਕਦੇ ਵੀ ਮੈਨੂੰ ਕੰਟੈਕਟ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈਗਾ 780 978 5186, ਜਗਜੀਤ ਕੌਰ ਹੁੰਦਲ। ਤੇ ਕੋਸ਼ਿਸ਼ ਕਰੋ ਵੀ ਤੁਸੀਂ ਪਹਿਲਾਂ ਪਹਿਲਾਂ ਟਿਕਟਾਂ ਲੈ ਲਓ ਸਾਰੇ ਜਾਣੇ, ਵੀ ਜਿਹੜਾ ਸਾਨੂੰ ਡੋਰ ਤੇ ਆਪਾਂ ਨੂੰ ਰਸ਼ ਨਾ ਪਵੇ। ਤੇ thank you.
ਧੰਨਵਾਦ ਜੀਤੀ ਜੀ। ਤੇ ਇਸ ਦੇ ਨਾਲ ਹੀ ਰਣਜੀਤ ਸਫਰੀ ਜੀ ਮੇਰੇ ਕੋਲ ਬੈਠੇ ਜੀ, ਪਲੀਜ਼ ਉਹਨਾਂ ਤੋਂ ਤੁਸੀਂ ਕੁਝ ਐਡ ਕਰਨਾ ਚਾਹੋਗੇ ਤੁਸੀਂ ਪਲੀਜ਼?
ਸਤਿ ਸ਼੍ਰੀ ਅਕਾਲ। Thank you ਭਾਜੀ ਤੁਹਾਡਾ ਪਹਿਲਾਂ ਤਾਂ। ਬਾਕੀ ਸਾਰਿਆਂ ਨੂੰ ਰਿਕੁਐਸਟ ਹੀ ਆ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ ਇਸ ਸ਼ੋਅ ਤੇ, ਤੁਹਾਡੇ ਨਾਲ ਹੀ ਆ ਇਹ ਸਾਰੀਆਂ। ਤੇ ਜਿਹਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਆ, ਸਾਰੇ ਸਾਡੇ ਪੋਸਟਰਾਂ ਤੇ ਨੰਬਰ ਨੇ, ਭਾਈ ਜੀ ਕੋਲ ਨੰਬਰ ਨੇ, ਐਨੀ ਟਾਈਮ ਤੁਸੀਂ ਕਾਲ ਕਰ ਸਕਦੇ ਹੋ। ਜੇ ਕਿਸੇ ਨੇ ਡਿਲੀਵਰ ਕਰਾਉਣੀ ਆ, ਅਸੀਂ ਡਿਲੀਵਰ ਵੀ ਕਰਨ ਤਿਆਰ ਹਾਂ। Thank you so much.
ਬੜਾ ਧੰਨਵਾਦ ਜੀ। ਤੇ ਅਖੀਰ ਤੇ ਸਰਵਿੰਦਰ ਸੱਬੀ ਜੀ ਰਹਿ ਗਏ ਆ ਜੀ, ਤੁਸੀਂ ਕੁਝ ਪਲੀਜ਼ ਐਡ ਕਰਨਾ ਚਾਹੋਗੇ ਜੀ?
Thank you ਜੀ। ਐਡ ਤਾਂ ਮੈਂ ਇਹੀ ਕਰਨਾ ਚਾਹੂੰਗਾ ਜੀ, ਜਿਹੜਾ ਕਰਨ ਜੀ ਨੇ ਉਪਰਾਲਾ ਕੀਤਾ ਹੈ Desivdesitv ਦਾ, ਬਹੁਤ ਸੋਹਣਾ ਹੈ, ਬਹੁਤ ਸੋਹਣਾ ਪਲੇਟਫਾਰਮ ਇੱਕ ਗ੍ਰੈਂਡ ਪਰੇਰੀ ਨੂੰ ਮਿਲਣ ਜਾ ਰਿਹਾ ਹੈ। ਤੇ ਕਰਨ ਜੀ ਬਹੁਤ ਹੀ ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ ਹਿੱਸਾ ਪਾ ਰਹੇ ਆ ਤੇ ਮੈਂ ਚਾਹੂੰਗਾ ਕਿ ਆਪਾਂ ਸਾਰੇ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ ਤੇ ਆਓ ਸਾਰੇ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਆਪਾਂ ਸਫਲ ਕਰੀਏ। Thank you.
ਬੜਾ ਧੰਨਵਾਦ ਜੀ। ਬਸ ਅਖੀਰ 'ਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਯਾਰ ਜਦੋਂ ਵੀ ਕੋਈ ਪ੍ਰੋਗਰਾਮ ਕਰਾਉਂਦਾ ਗ੍ਰੈਂਡ ਪਰੇਰੀ 'ਚ, ਆਪਣੀ ਆਪ ਦੀ ਕਮਿਊਨਿਟੀ ਆ, ਲੋਕਲ ਪੰਜਾਬੀ ਕਮਿਊਨਿਟੀ ਆ ਯਾਰ, ਤੁਸੀਂ ਇਹ ਨਾ ਦੇਖੋ ਕਿ ਕਿਹੜਾ ਗਰੁੱਪ, ਮੇਰਾ ਗਰੁੱਪ ਉਹ ਆ, ਮੇਰਾ ਗਰੁੱਪ ਇਹ ਆ। ਸਿਰਫ ਸਿੰਪਲ ਤੁਸੀਂ ਇਹ ਦੇਖੋ ਵੀ ਇੱਕ ਬੰਦਾ ਉਪਰਾਲਾ ਕਰ ਰਿਹਾ ਤਾਂ ਤੁਹਾਡਾ ਕੰਮ ਉਹਨਾਂ ਦੀ ਸਪੋਰਟ ਕਰਨਾ ਹੈ, ਨੋ ਡਾਊਟ। ਤੇ ਨਾਲ ਦੀ ਨਾਲ ਜੇ ਹੋ ਸਕਿਆ ਤਾਂ ਤੁਹਾਡੇ ਛੋਟੇ ਵੀ ਸਬਸਕ੍ਰਾਈਬ ਕਰ ਲਿਓ Desivdesitv। ਸਤਿ ਸ਼੍ਰੀ ਅਕਾਲ।